Punjab ਦੇ ਵਿੱਚ ਸਰਕਾਰ ਬਣਨ ਤੋਂ ਬਾਅਦ ਲਗਾਤਾਰ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਵੱਲੋਂ ਆਪੋ ਆਪਣੇ ਹਿਸਾਬ ਦੇ ਨਾਲ ਬੱਸਾਂ ਦਾ ਜਾਇਜ਼ਾ ਵੀ ਲਿਆ ਜਾ ਰਿਹਾ ਹੈ ਤੇ ਕਈ ਨਵੀਆਂ ਬੱਸਾਂ ਵੀ ਚਲਾਈਆਂ ਗਈਆਂ ਨੇ। ਇਸ ਸਭ ਨੂੰ ਲੈ ਕੇ ਲਾਲਜੀਤ ਭੁੱਲਰ ਅੱਜ ਅੰਮ੍ਰਿਤਸਰ ਦੇ ਬੱਸ ਸਟੈਂਡ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਚੈਕਿੰਗ ਕੀਤੀ ਗਈ ਅਤੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਦਾ ਦਾਅਵਾ ਵੀ ਕੀਤਾ ਗਿਆ।
ਸਰ, ਕਿੰਨੀਆਂ ਬੱਸਾਂ ਅੱਜ ਬੰਦ ਕੀਤੀਆਂ ਗਈਆਂ ਜੀ?
ਅੱਜ ਲਗਭਗ ਪੰਦਰਾਂ ਤੋਂ ਵੀਹ ਬੱਸਾਂ ਜਿਹੜੀਆਂ ਉਹ ਬੰਦ ਕੀਤੀਆਂ, ਜਿਨ੍ਹਾਂ ਨੇ ਟੈਕਸ ਚੋਰੀ ਕੀਤਾ। ਹੁਣ ਅਸੀਂ ਇੱਥੇ ਆਏ ਆ ਅੰਮ੍ਰਿਤਸਰ ਦੇ ਵਿੱਚ, ਜਿੱਥੇ ਆ ਕੇ ਟਰਾਂਸਪੋਰਟਰ ਕਹਿ ਰਿਹਾ ਵੀ ਅਸੀਂ ਇੱਥੇ ਰਿਸ਼ਵਤ ਦੇ ਕੇ ਪਿਛਲੇ ਵੀਹ ਸਾਲਾਂ ਤੋਂ ਚਲਾ ਰਹੇ ਤੇ ਟੈਕਸ ਦੇ ਹੀ ਨਹੀਂ ਰਹੇ, ਤੇ ਫਿਰ ਕਿੱਥੋਂ ਰੈਵਨਿਊ ਆਊਗਾ, ਕਿੱਥੋਂ ਸਾਡੀ ਜਿਹੜੀ ਟਰਾਂਸਪੋਰਟ ਉਹ ਬਚੂਗੀ? ਜੇ ਜਿਹੜਾ ਟਰਾਂਸਪੋਰਟ ਮਾਫੀਆ, ਇਹੋ ਹੀ ਟਰਾਂਸਪੋਰਟ ਮਾਫੀਆ, ਹੋਰ ਕਿਹੜਾ ਟਰਾਂਸਪੋਰਟ ਮਾਫੀਆ? ਕਿ ਤੁਸੀਂ ਕਿਹੜੇ ਮੁਲਾਜ਼ਮ ਦਾ ਨਾਂ ਲੈ ਰਹੇ ਜੇ? ਇੱਕ ਮਿੰਟ, ਤੇ ਕਿਹੜੀ ਪੋਸਟ ਤੇ ਜੇ ਤੁਸੀਂ?
ਮੈਂ ਡਰਾਈਵਰ ਹਾਂ ਸਰ, ਆਰਟੀ ਅੰਮ੍ਰਿਤਸਰ।
ਡਰਾਈਵਰ ਨਹੀਂ, ਤੁਸੀਂ ਕਿਹੜੇ ਮਹਿਕਮੇ ਜੀ?
ਮੈਂ Punjab ਪੁਲਿਸ ਦੇ ਵਿੱਚ ਹਾਂ, ਮੈਂ A S I.
ਕਿਹੜੇ ਰੈਂਕ ਤੇ? A S I, ਤੁਸੀਂ ਡੈਪੂਟੇਸ਼ਨ ਤੇ ਆਏ ਜੇ ਇਹਦੇ 'ਚ।
ਜੀ ਸਰ, ਜੀ ਸਰ।
ਇਹ ਇਸ ਰਮਨ ਕੁਮਾਰ ਦਾ ਨਾਂ ਲਿਆ ਜਾ ਰਿਹਾ, ਜਿੰਨੇ ਵੀ ਇੱਥੇ ਟਰਾਂਸਪੋਰਟਰ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਇਹ ਸਾਡੇ ਤੋਂ ਪਿਛਲੇ ਪੰਜ ਸਾਲ ਰਿਸ਼ਵਤ ਲੈ ਕੇ ਤੇ ਸਾਡੀਆਂ ਟੈਕਸ ਚੋਰੀ ਗੱਡੀਆਂ ਚਲਵਾਉਂਦਾ ਰਿਹਾ, ਅਸੀਂ ਟੈਕਸ ਨਹੀਂ ਤਾਰਦੇ ਰਹੇ। ਜੋ ਵੀ ਦੋਸ਼ੀ ਪਾਇਆ ਗਿਆ, ਪਹਿਲਾਂ ਤੇ ਜਿਨ੍ਹਾਂ ਨੇ ਟੈਕਸ ਚੋਰੀ ਕੀਤਾ ਉਹਨਾਂ ਨੂੰ ਹਦਾਇਤ ਹੈ ਕਿ ਉਹ ਟੈਕਸ ਤਾਰਨ ਸਾਰੇ ਦਾ ਸਾਰਾ, ਤੇ ਜੇ ਮੁਲਾਜ਼ਮ ਦੋਸ਼ੀ ਪਾਇਆ ਗਿਆ ਇਹਦੀ ਵਿਜੀਲੈਂਸ ਇਨਕੁਆਇਰੀ ਹੋਵੇਗੀ, ਇਹਦੀ ਜਾਇਦਾਦ ਦੀ ਜਿੰਨੀ ਵੀ ਜਾਇਦਾਦ ਬਣੀ ਹੋਵੇਗੀ ਉਹਦੀ ਵੀ ਇਨਕੁਆਰੀ ਇਨਕੁਆਇਰੀ ਹੋਵੇਗੀ, ਤੇ ਜੇ ਵਾਕਈ ਆਮਦਨ ਤੋਂ ਵੱਧ ਇਹਦੀ ਜਾਇਦਾਦ ਬਣੀ ਹੋਵੇਗੀ ਤੇ ਇਹਦੀ ਜਾਇਦਾਦ ਕੁਰਕ ਹੋਵੇਗੀ।
ਬਿਲਕੁਲ ਹੋਵੇ ਜੀ।
ਇਹ ਪਹਿਲੀ ਸਰਕਾਰ ਨਹੀਂ ਕਿ ਜਿਹੜਾ ਦੋਸ਼ੀ ਉਹ ਬਾਜੇਗਾ, ਪੈਸੇ ਦੇ ਕੇ ਨਿਕਲ ਜਾਏਗਾ। ਇਹ ਵੇਖੋ, ਜੇ ਅਸੀਂ ਅੱਧੀ ਰਾਤ ਤੁਰੇ ਫਿਰਦੇ, ਸਾਨੂੰ Punjab ਦੇ ਲੋਕਾਂ ਨੇ ਆਸ ਨਾਲ ਵੋਟ ਪਾਈ ਆ ਕਿ ਸਿਸਟਮ ਚੇਂਜ ਹੋਵੇ। ਜਿਹੜਾ ਵੀ ਮੰਤਰੀ ਬਣਦਾ ਰਿਹਾ, ਐਮਐਲਏ ਬਣਦਾ ਰਿਹਾ, ਉਹਨੇ ਮਹੀਨੇ ਪੱਤੀਆਂ ਸੈੱਟ ਕੀਤੀਆਂ ਇਹਨਾਂ ਰਵਾਇਤੀ ਪਾਰਟੀਆਂ ਵਾਲੇ ਨੇ। ਜੇ ਅਕਾਲੀ ਦਲ ਦੀ ਸਰਕਾਰ ਬਣੀ, ਉਹਨਾਂ ਨੇ ਆ ਕੇ ਲੁੱਟਣਾ ਸ਼ੁਰੂ ਕਰਤਾ। ਜੇ ਪਿਛਲੀ Congress ਦੀ ਸਰਕਾਰ ਆਈ, ਸਿਰਫ ਪਬਲਿਸਿਟੀ ਕਰਦੇ ਰਹੇ, ਕਿਸੇ ਨੂੰ ਕੋਈ ਹੱਕ ਨਹੀਂ ਦਵਾਇਆ ਗਿਆ। ਸਾਡੀ ਜਿਹੜੀ ਟਰਾਂਸਪੋਰਟ ਆ ਉਹਨੂੰ ਦਿਨੋਂ ਦਿਨ ਲੁੱਟਣ ਤੇ ਕੁੱਟਣ ਵਾਲੇ ਧਿਆਨ ਕੀਤਾ ਇਹਨਾਂ ਨੇ। ਆਹ ਵੇਖਿਓ, ਹੁਣੇ ਕਾਰਵਾਈਆਂ ਹੋਣਗੀਆਂ, ਸਭ ਕੁਝ ਹੋਏਗਾ, ਵਿਜੀਲੈਂਸ ਨੂੰ ਇਨਕੁਆਇਰੀ ਦੇਵਾਂਗੇ। ਤੇ ਇੱਕ ਜਿੰਨੀਆਂ ਬੱਸਾਂ ਟੈਕਸ ਚੋਰੀ ਵਾਲੀਆਂ ਸਾਰਿਆਂ ਤੇ ਕਾਰਵਾਈ ਹੋਏਗੀ, ਨਹੀਂ ਤੇ ਸਵੇਰ ਤੋਂ ਇਹ ਆਪਦੇ ਟੈਕਸ ਤਾਰਦੇ ਨੇ। ਇਹਨਾਂ ਨੂੰ ਚੇਤਾਵਨੀ ਆ, ਜਿੰਨੀਆਂ ਵੀ ਬੱਸਾਂ, ਕਿਸੇ ਨੂੰ ਨਹੀਂ ਬਖਸ਼ਿਆ ਜਾਵੇਗਾ। ਚੋਰ ਮੋਰੀਆਂ ਬੰਦ ਹੋਣਗੀਆਂ। ਅੱਜ ਜੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਚੈਕਿੰਗ ਹੋਈ ਆ ਤੇ ਕੱਲ ਨੂੰ ਬਠਿੰਡੇ, ਪਟਿਆਲੇ, ਸਾਰੇ ਸ਼ਹਿਰਾਂ ਦੇ ਵਿੱਚ ਚੈਕਿੰਗ ਕਰਾਂਗੇ। ਭਾਵੇਂ ਬੱਸਾਂ ਹੁਣ ਸਾਬਕਾ ਮੁੱਖ ਮੰਤਰੀ ਦੀਆਂ, ਸਾਬਕਾ ਮੰਤਰੀ ਦੀਆਂ, ਸਾਬਕਾ ਐਮਐਲਏ ਦੀਆਂ, ਕਿਉਂਕਿ ਇਹਨਾਂ ਦੀਆਂ ਸਰਕਾਰਾਂ ਰਹੀਆਂ, ਇਹਨਾਂ ਆਪੇ ਕਾਨੂੰਨ ਬਣਾਏ, ਆਪੇ ਆਪਦੇ ਹੱਕ 'ਚ ਕਾਨੂੰਨ ਬਣਾ ਲਏ। ਉਹ ਕਾਨੂੰਨ ਹੈ, ਇਮਾਨਦਾਰ ਸਰਕਾਰ ਬਣੀ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਇਮਾਨਦਾਰ ਸਰਕਾਰ ਹੈ। ਤੇ ਜਿਹੜੇ ਪਿਛਲੇ ਕਾਨੂੰਨ ਆ ਨਾ, ਜਿਹੜੇ ਛਿੱਕੇ ਤੇ ਟੰਗ ਕੇ ਕਾਨੂੰਨਾਂ ਨੂੰ ਤੇ ਦੁਰਵਰਤੋਂ ਕਰਦੇ ਰਹੇ, ਉਹ ਸਾਰਾ ਕੁਝ ਬੰਦ ਹੋਵੇਗਾ।
ਅਸੀਂ ਅੱਜ ਐਕਟੀਵਿਟੀ ਕਰਕੇ ਵਿਖਾਈਏ ਤੇ ਕੱਲ ਤੋਂ ਹੋਰ ਤੇਜ਼ ਕਰਾਂਗੇ। ਜਿਹੜੀ ਵੇਖੋ ਕਿੱਥੋਂ ਪੈਸੇ ਆਉਣੇ ਆ ਜਦੋਂ ਲੁੱਟ ਖੋਹ ਰਹੀ, ਕੁਝ ਮੁਲਾਜ਼ਮ ਲੜ ਕੇ ਕਰ ਰਹੇ ਆ। ਮੈਂ ਪਹਿਲਾਂ ਹੀ ਕਿਹਾ ਸੀ ਕਿ ਕੁਝ ਕਾਲੀਆਂ ਭੇਡਾਂ ਸਾਡੇ ਮਹਿਕਮੇ ਦੇ ਵਿੱਚ ਵੀ ਹੈਗੀਆਂ, ਉੱਤੋਂ ਲੈ ਕੇ ਥੱਲੇ ਤੱਕ ਪਰਤਾਂ ਖੁੱਲਣਗੀਆਂ। ਇਹ ਕੌਣ ਕੌਣ ਦੋਸ਼ੀ ਆ, ਸਾਰੀਆਂ ਪਰਤਾਂ ਖੁੱਲਣਗੀਆਂ। ਮੈਂ ਖੁਦ ਕਹਿੰਦੇ ਆ ਵੀ ਮਹਿਕਮੇ ਦੇ ਵਿੱਚ ਕਾਲੀਆਂ ਭੇਡਾਂ ਰਲੀਆਂ। ਅੱਜ ਪਹਿਲੇ ਦਿਨ ਹੀ ਚੈੱਕ ਕਰਨਾ ਆ ਤੇ ਰੌਲਾ ਪੈ ਗਿਆ। ਇਹ ਟਰਾਂਸਪੋਰਟਰ ਕਹਿਣ ਲੱਗ ਪਏ ਵੀ ਅਸੀਂ ਪੈਸੇ ਦਿੰਨੇ ਇਹਨਾਂ ਨੂੰ ਤਾਂ ਫੇਰ ਸਾਡੀਆਂ ਬੱਸਾਂ ਚੱਲਦੀਆਂ, ਅਸੀਂ ਟੈਕਸ ਨਹੀਂ ਤਾਰਦੇ। ਤੇ ਜੇ ਵੇਖੋ ਇੰਨੇ ਬੇਖੌਫ ਹੋ ਕੇ ਟਰਾਂਸਪੋਰਟਰ ਤੇ ਜਿਹੜੇ ਸਾਡੇ ਮੁਲਾਜ਼ਮ ਨੇ ਉਹ ਸਰਕਾਰ ਦਾ ਖਜ਼ਾਨਾ ਚੋਰੀ ਕਰ ਰਹੇ ਆ। ਵੇਖੋ ਕਿਹੜਾ ਸਮਾਂ ਚੱਲ ਰਿਹਾ, ਕਿਹੜਾ ਯੁੱਗ ਚੱਲ ਰਿਹਾ ਤੇ ਕੀ ਕੁਝ ਇਹ ਕਰ ਰਹੇ ਆ।
ਪਰ ਉਹਨਾਂ ਵੱਲੋਂ ਆਖਿਆ ਗਿਆ ਕਿ ਸੱਤ ਕੁ ਦਿਨ ਦੀ ਕਾਰਵਾਈ ਹੁੰਦੀ, ਬਾਅਦ 'ਚ ਫੇਰ ਉਹੀ ਧੰਦਾ ਸ਼ੁਰੂ ਹੋ ਜਾਂਦਾ।
ਕੋਈ ਸੱਤ ਦਿਨ ਦੀ ਕਾਰਵਾਈ ਨਹੀਂ ਹੋਏਗੀ। ਮੈਂ ਪਹਿਲਾਂ ਹੀ ਕਹਿ ਚੁੱਕਾ, ਵਿਜੀਲੈਂਸ ਇਨਕੁਆਇਰੀ ਹੋਏਗੀ। ਜੇ ਆਮਦਨ ਤੋਂ ਬਾਅਦ ਇਸ ਮੁਲਾਜ਼ਮ ਨੇ ਜਾਇਦਾਦ ਬਣਾਈ ਹੋਏ, ਉਹਦੀ ਜਾਇਦਾਦ ਕੁਰਕ ਹੋਵੇਗੀ।
ਉਹਨਾਂ ਦੇ ਨਾਲ ਜਿਹੜੇ ਹੋਰ ਅਧਿਕਾਰੀ ਸਾਹਮਣੇ ਹੋਣਗੇ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇਗੀ ਜੀ।
ਬਿਲਕੁਲ ਕਾਰਵਾਈ ਹੋਏਗੀ, ਜੋ ਵੀ ਦੋਸ਼ੀ ਪਾਇਆ ਜਾਵੇਗਾ ਹਰੇਕ ਤੇ ਕਾਰਵਾਈ ਹੋਵੇਗੀ।
S M Z Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।
ਸਾਵਧਾਨ, ਖੁੱਲਾ ਚੈਲੰਜ ਤੇ ਗੁੰਮਰਾਹ ਕਰਨ ਵਾਲਿਆਂ ਤੋਂ ਰਹੋ ਸਾਵਧਾਨ। ਕਾਲੇ ਇਲਮ ਨਾਲ ਮੌਤ ਵੀ ਹੋ ਸਕਦੀ ਹੈ। ਪਸ਼ੂ ਫਸਲ ਨੁਕਸਾਨ, ਕੋਰਟ ਕਚਹਿਰੀ, ਜ਼ਮੀਨ ਜਾਇਦਾਦ ਦਾ ਬਟਵਾਰਾ। ਜੇਕਰ ਤੁਹਾਡਾ ਲੜਕਾ ਲੜਕੀ ਜਾਂ ਪਤੀ ਪਤਨੀ ਕਹਿਣੇ ਤੋਂ ਹੈ ਬਾਹਰ, ਤਾਂ ਮੀਆਂ ਭਾਰਤੀ ਜੀ ਨੂੰ ਜ਼ਰੂਰ ਮਿਲੋ। ਕੰਮ ਚਾਹੇ ਕੋਈ ਵੀ ਹੋਵੇ, ਸਿਰਫ ਪੰਜ ਮਿੰਟ 'ਚ ਕਰਨਗੇ ਸਮਾਧਾਨ। ਗਰੰਟੀ ਅਸ਼ਟਾਮ ਪੇਪਰ ਤੇ ਲਿਖ ਕੇ ਲਓ। ਜਿਵੇਂ ਮਨਚਾਹਾ ਵਸ਼ੀਕਰਨ, ਮੁੱਠੀਕਰਨ ਕਰਵਾਓ ਜਾਂ ਤੁੜਵਾਓ, ਘਰ ਵਿੱਚ ਕਲੇਸ਼ ਰਹਿਣਾ, ਪਤੀ ਪਤਨੀ ਵਿੱਚ ਅਣਬਣ, ਕੀਤਾ ਕਰਾਇਆ ਪੈਸੇ ਵਿੱਚ ਬਰਕਤ ਨਾ ਹੋਣਾ, ਹਰ ਜਗ੍ਹਾ ਤੋਂ ਨਿਰਾਸ਼ ਪ੍ਰੇਮੀ ਪ੍ਰੇਮਿਕਾ ਆਪਣਾ ਪਿਆਰ ਪਾਉਣ ਲਈ ਇੱਕ ਵਾਰ ਮੀਆਂ ਭਾਰਤੀ ਜੀ ਨੂੰ ਜ਼ਰੂਰ ਮਿਲਣ। ਪਤਾ ਆਰਤੀ ਚੌਂਕ, ਫਿਰੋਜ਼ਪੁਰ ਰੋਡ, ਲੁਧਿਆਣਾ। ਆਉਣ ਤੋਂ ਪਹਿਲਾਂ ਫੋਨ ਜ਼ਰੂਰ ਕਰੋ।
ਅਠਾਨਵੇਂ ਇੱਕ ਸੌ ਪਚਵੰਜਾ ਇੱਕ ਸੌ ਵੀਹ ਪੰਜਾਹ।